ਮੇਰੀ ਬੇਟੀ ਦਾ ਗੁਰਲੀਨ ਕੌਰ ਨਾਂ ਸੀ ਤੇ ਰਾਮਪੁਰ ਮੈਂ ਨਾ 2023 ਦੇ ਜਨਵਰੀ ਮਹੀਨੇ ਸਤਾਈ ਦੀ ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹ ਨਾ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨ ਨਾ ਚਾਲੂ ਕਰਤਾ ਉਹ ਕੁੱਟਦੇ ਕਰਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲ ਚ ਵੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਵਾਰੀ ਉਹਨਾਂ ਸਮਝਾਇਆ ਤੇ ਦਿਉਰ ਨਾ ਦਿਉਰ ਤੇ ਜਠਾਨੀ ਦਿਉਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਲੈ ਆਂਦੀ ਦੀ ਆ ਤੇ ਉਹ ਮਾਰਦੀ ਰਹੀ ਉਹਨੂੰ ਬੜਾ ਤੰਗ ਕਰਦੀ ਰਹੀ ਆ ਤੇ ਚੰਦਣਾ ਉਹਦੇ ਦਿਓਰ ਦਾ ਨਾਮ ਤੇ ਘਰ ਬਲੇ ਨਾਮ ਅਨਜੀਤ ਤੇ ਉਹਨਾ ਚੰਦਨ ਕੁਰਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਕੁਰਦੀ ਦੀਏ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋਗੇ ਨਾ ਮਤਲਬ ਦਿਖਦੇ ਰੇ ਨਾ ਸੁਡਾਂਦੇ ਨਹੀਂ ਰੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1:30 ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲੋਸ ਹਸਪਤਲ ਚ ਨਾ ਉਹ ਲਿਆਂਦਾ ਜਮਾ ਡੱਡ ਬੋਡੀ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਦਾ ਵਰਮਿਆ ਉਹਨਾਂ ਕਿਹਾ ਵੀ ਮੈਨੂੰ ਯਕੀਨ ਆ ਗਿਆ ਵੀ ਗਲਾ ਘੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸਚੁਣੀ ਮਤਲਬ ਗਲਾ ਘੋਟ ਕੇ ਮਾਰਿਆ ਗਏ ਉਹਨੇ ਦਵਾਈ ਖਾਦੀ ਸਰ ਗਲੇ ਤੇ ਇਹਦੇ ਸੌਫ ਨਿਸ਼ਾਨ ਆ ਰਿਹਾ ਤੇ ਵੀ ਗਲਾ ਘੋਟ ਕੇ ਮਾਰਿਆ ਕੋਈ 스ਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆਰ ਤੋਂ ਵੀ ਗਲਾ ਘੋਟ ਕੇ ਮਾਰਿਆ ਵੈਸੇ ਜੇ ਤੁਸੀਂ ਕਹੇ ਉਹ ਕੁੜੀ ਦੇ ਹਾਲਾਤ ਕਿੰਨੇ ਕਿਦਾਂ ਦੇ ਸੀ ਵੀਰੋ ਸਰੀਰ ਤਾਂ ਸਾਰ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਸ ਨਹੀਂ ਹੈਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਜਦ ਹੋਈ ਦੀ ਹੈ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜੀ ਕਿਤਾ ਸਾਮੀ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜੀ ਕੀਤਾ 174 ਦਾ ਪਰਚਾ ਦਰਜੀ ਕਰ ਰਹੇ ਨੇ ਸਰ ਮਤਲਬ ਮੰਗ ਕੀ ਕਰਦੇ ਵੀ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋਈ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਾ ਹੁਣ ਹਸਾਬ ਕਿੱਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਨੇ ਨਰ ਦੋਸ਼ੀ ਸਾਰੇ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਨਾ ਤੇ ਇੱਕ ਚੰਦਨ ਦੀ ਜਿਹੜੀ ਘਰ ਦੀ ਹੈ ਜਿਹੜੀ ਪਤਾ ਨਹੀਂ ਉਹ ਜੀ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਆ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਹੈ ਜੀ ਸਰ ਮੇਰਾ ਬੰਡ ਮਰਾਲਾ ਜੇ ਤੇ ਨਵਰੀਨ ਸਾਨੀ ਜਿਹੜਾ ਕੁੜੀ ਦਾ ਮਾਮਾ ਜੀ ਜਿਹਨਾਂ ਗੋਦੀ ਲੈ ਕੇ ਪਾਲਿਆ ਹਨੂ ਮੇਰਾ ਗਵਾਂਢੀ ਆ ਗਿਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਜੀ ਇਹਨਾਂ ਤੇ ਛੋਟਾ ਸਾ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰਾ ਨਾ ਉਹਨਾਂ ਦਾ ਦਿਓਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਛੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਵੈਸੇ ਨਾ ਮੂੰਹ ਤੇ ਛਟਾਂ ਲੱਗ ਬੱਜੀ ਹੋਈਆਂ ਸੀ ਤੇ ਉਸਲੇ ਚਲੋ ਇਹਨੂੰ ਛੱਡ ਕੇ ਚਲ ਗਏ ਕੁੜੀ ਨੂੰ ਰੱਖ ਲਿਆ ਸੀ ਫੇਰ ਆਏਗਾ ਦੀ ਬੜੀ ਵੈਸੇ ਉਹ ਕਹਿੰਦੇ ਪਿਆ ਹੜੇ ਨਾ ਇਹ ਮਾਰਨ ਪੈਂਦੀ ਆ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏਗਾ ਦੀ ਜਿਹੜੀ ਪਰ ਮਾਰ ਬਈ ਕਰਦਾ ਬੱਜੀ ਪਤੀ ਨਹੀਂ ਕਰਦਾ ਉਹਦਾ ਦੋਹਰ ਦੇ ਪਤਾ ਚੱਲੇ ਬਈ ਦੋਹਰ ਮਾਰਦਾ ਉਹਦਾ ਹੁਣ ਗੱਤ ਕਿਉਂਦੀ ਕੁੜੀ ਦੀ ਤੇ ਤਿੰਤ ਤਰੀ ਦੇ ਹੱਥੋਂ ਹੀ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨਾ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਐ ਤੇ ਮਾਰੀ ਹੋਈ ਐ ਤੇ ਗਲੇ ਦੇ ਉਹਦੇ ਰਹਿ ਨਾ ਨਿਸ਼ਾਨ ਪਏ ਹੋਇਆ ਦੋ ਤਿੰਨ ਤੇ ਉਹਨਾਂ ਨੇ ਮਾਰਿਆ ਐ ਐਸਾ ਦੇ ਤੇ ਕਿਉਂ ਆਪ ਉਹ ਮਾਰ ਨਹੀਂ ਸਕਦੀ ਕਹਿੰਦੇ ਫਾਲ ਆ ਫਾਲ ਆ ਵੇ ਚੰਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਤੇ ਕੀ ਆਂਦੇ ਦੀ ਤੇ ਇਹਨਾਂ ਦੀ ਕੋਈ ਨਹੀਂ ਸੁਣਾਈ ਵੇ ਹੋਈ ਗਦੀ ਪੁਲਿਸ ਬੰਦੇ ਤਾਂ ਰਸਮੀ ਨਹੀਂ ਗੱਲ ਕੋਈ ਹੁੰਦੇ ਵੇ ਪੁਲਿਸ ਨਹੀਂ ਗੱਲ ਪੁਲਿਸ ਨੇ ਕੋਈ ਰਸਮੀ ਨਹੀਂ ਕੀਤਾ ਉਹਨਾਂ ਨੂੰ ਕੋਈ ਰਸਮੀ ਕੋਈ ਕਾਰਵਾਈ ਆਜ਼ਾਦ ਘੁੰਮਣ ਦੇ ਆ ਬਿਲਕੁਲ ਆਜ਼ਾਦ ਘੁੰਮਦੇ ਵੇ ਜੀ